ਸਰ ਅੱਜ ਜਿਹੜਾ ਨਗਰ ਨਿਗਮ ਹੁਸ਼ਿਆਰਪੁਰ ਦੇ ਵਿੱਚ ਇੱਕ ਹੜਤਾਲ ਰੱਖੀ ਗਈ ਆ ਕੀ ਤਾਂ ਅੱਜ ਦਾ ਟੌਪਿਕ ਹੈਗਾ ਹੜਤਾਲ ਦਾ ਕੀ ਮੁੱਦਾ ਹੈਗਾ ਮੇਨ ਦਾ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ মিডিਆ ਦਾ ਜਿਹੜੇ ਹਰ ਸਮੇਂ ਜਿਸ ਵੇਲੇ ਵੀ ਮੁਲਾਜ਼ਮਾਂ ਨੇ ਕੋਈ ਗੱਲ ਕੀਤੀ ਤੁਸੀਂ ਉਸ ਨੂੰ ਇੱਥੇ ਪਹੁੰਚੇ ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਹੜਤਾਲ ਨਹੀਂ ਹੈ ਜੀ ਇਹ ਸਾਡਾ ਹਾਲੇ ਰੋਸ ਮਜਹਰਾ ਆ ਜਿਹੜਾ ਅਸੀਂ ਅੱਧੇ ਦਿਨ ਲਈ ਕਰ ਰਹੇ ਆ ਇਹ ਇੱਕ ਮੰਗ ਮਤਲਬ ਦਿੱਤਾ ਗਿਆ ਸੀ 16 ਤਰੀਕ ਨੂੰ ਵੀ 10 ਦਿਨ ਤੁਸੀਂ ਇਹ ਸਾਡੇ ਮੰਗਾ ਮੰਨ ਲਓ ਨਹੀਂ ਤਾਂ ਉਸ ਤੋਂ ਬਾਅਦ ਅਸੀਂ ਅੱਧੇ ਦਿਨ ਦਾ ਰੋਸ ਵਗੈਰਾ ਕਰਿਆ ਕਰਾਂਗੇ ਸੋ ਅੱਜ ਪਹਿਲਾ ਦਿਨ ਸਾਡਾ ਰੋਸ ਬੁਣਾਰੇ ਦਾ 26 ਤੱਕ ਟਾਈਮ ਸੀ ਇਹਨੇ ਸਾਨੂੰ ਨਹੀਂ ਬੁਲਾਇਆ ਔਰ 26 ਤੋਂ ਬਾਅਦ ਅਸੀਂ ਰੋਸ ਵਗੈਰਾ ਕਰ ਰਹੇ ਹਾਂ ਜੀ ਕਿਹੜੀਆਂ ਕਿਹੜੀਆਂ ਮੰਗਾ ਜੀ ਇਹਦੇ ਵਿੱਚ ਮੰਗਾ ਸਾਡੀਆਂ ਇੱਕ ਤਾਂ ਸਾਬਲ ਤੇਲ ਇਹਨਾਂ ਨੇ ਮਿਲਿਆ ਜੀ ਇੱਕ ਜਿਹੜੇ ਸਾਡੇ 10 ਸਾਲ ਹੋ ਗਏ ਲੱਗਿਆ ਨੂੰ ਉਹਨਾਂ ਨੇ ਇਹ ਰੋਸ ਵਗੈਰਾ ਨੂੰ 3 ਸਾਲ ਹੋ ਗਏ ਉਹਨਾਂ ਨੇ ਨਹੀਂ ਪੱਕਾ ਨਹੀਂ ਕੀਤਾ ਜੀ ਇਹਦੇ ਨਾਲ ਹੀ ਉਹ ਹੋਰ ਦੋ ਤਿੰਨ ਚਾਰ ਬਗਾਏ ਗਿਆ ਉਹਨਾਂ ਦਾ ਪਾਸ ਦੇਸ ਦੇ ਰਿਹਾ ਜਿਹੜੇ ਨਾਲ ਬਗਾਏ ਗਿਆ ਜੀ ਆਈਐਸ ਹੜਤਾਲ ਤੋਂ ਬਾਅਦ ਵੀ ਜੇ ਤੁਹਾਡੀਆਂ ਮੰਗਾਂ ਸਰਕਾਰ ਨਹੀਂ ਮੰਨਦੀ ਜਾਂ ਕੋਈ ਹੋਰ ਨਹੀਂ ਮੰਨਦਾ ਅਧਿਕਾਰੀ ਅਗਲਾ ਸਟੈਪ ਕੀ ਹੋਊਗਾ ਤੁਹਾਡਾ ਅਗਲਾ ਸਟੈਪ ਪਸਾਰੇ ਦੇ ਵਿੱਚ ਇਹ ਹੈਗਾ ਕਿ ਅਸੀਂ ਪੰਜਾਬ ਕਿਉਂਕਿ ਮੈਂ ਸਟੇਟ ਵਾਲਾ ਹਾਂ ਤਾਂ ਮੈਂ ਇਸ ਕਰਕੇ ਦੱਸਣਾ ਚਾਹੁੰਨਾ ਕਿ ਸਾਡਾ 10 ਜੂਨ ਨੂੰ ਇੱਕ ਝੰਡਾ ਮਾਰਚ ਸ਼ੁਰੂ ਹੋਣਾ ਪੰਜਾਬ 'ਚ ਸਾਰੇ ਪੰਜਾਬ 'ਚ ਲਗਾਤਾਰ ਹੋਣਾ ਸੋ ਮੈਂ ਉਹ ਜਿਹੜਾ ਝੰਡਾ ਮਾਰਚ ਆ ਮੈਸ ਯੂਨੀਅਨ ਦੇ ਨਾਲ 110% ਇਹਨਾਂ ਦੇ ਨਾਲ ਆ ਹੜਤਾਲ ਔਰ ਇਹਨਰ ਵੀ ਰਿਕਵੈਸਟ ਕਰੂੰਗਾ ਕਿ ਇਹ ਜਿਹੜਾ ਤੁਹਾਡਾ ਰੋਜ਼ ਸਮਾਰਟ ਆ ਇਹਨੂੰ ਥੋੜਾ ਜਿਹਾ ਦਾਜੂ ਤੋਂ ਲੈ ਜਾਓ ਤਾਂ ਆਪਾਂ ਉਸ ਵੇਲੇ ਸਾਰੇ ਪੰਜਾਬ ਚ ਹੋਣਾ ਆਪਾਂ ਉਹਦੇ ਨਾਲ ਕਰੀਏ ਹੜਤਾਲ ਕੀਤੀ ਜਾ ਰਹੀ ਹੈ ਇਹਨੂੰ ਆਪਾਂ ਹੜਤਾਲ ਨਹੀਂ ਕਹਿ ਸਕਦੇ ਕਿਉਂਕਿ ਅੱਧਾ ਟਾਈਮ ਦਾ ਬੰਦ ਕੰਮ ਕੀਤਾ ਸੀ ਬਾਅਦ ਦੁਪਹਿਰ ਦਾ ਕੰਮ ਬੰਦ ਕਰਕੇ ਸਰਕਾਰ ਦੇ ਖਿਲਾਫ ਜਿਹੜੀ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਆ ਜੇ ਨਾ ਰੋਸ ਪ੍ਰਦਰਸ਼ਨ ਨਾਲ ਗੱਲ ਬਣੀ ਤਾਂ ਪੂਰਨ ਤੌਰ ਤੇ ਵੀ ਹੜਤਾਲ ਕੀਤੀ ਜਾ ਸਕਦੀ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਅੱਜ ਦੀ ਜਿਹੜੀ ਅਸੀਂ ਰੋਸ ਰੈਲੀ ਕਰ ਰਹੇ ਆ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਵਾ ਉਹ ਸਿਰਫ ਫੇਸੀ ਕਰਕੇ ਕੀਤਾਗਾ ਕਿ ਬੜੇ ਲੰਬੇ ਸਮੇਂ ਤੋਂ ਸਾਡੇ ਸਫਾਈ ਸੇਵਕ ਜਿਹੜੇ ਆ 15 ਤੋਂ 20 ਸਾਲ 22 ਸਾਲ ਵੀ ਹੋ ਚੁੱਕੇ ਉਹ ਰੈਗੂਲਰ ਨਹੀਂ ਹੋ پا ਰਹੇ ਪਰ ਉਹਨਾਂ ਨੂੰ ਰੈਗੂਲਰ ਕਰਨ ਵਾਸਤੇ ਇਹ ਹੜਤਾਲ ਰੱਖੀ ਗਈ ਆ ਔਰ ਪੰਜਾਬ ਦੇ ਵਿੱਚ ਕਈ ਸ਼ਹਿਰਾਂ 'ਚ ਸਟ੍ਰਾਈਕ ਚੱਲ ਵੀ ਰਹੀ ਆ ਇਸ ਕਰਕੇ ਅਸੀਂ ਇਹਨੂੰ ਅੱਜ ਕਰਕੇ ਸਰਕਾਰ ਨੂੰ ਸਿਰਫ ਇਸ਼ਾਰਾ ਦਿੱਤਾ ਕਿ ਜਲਦ ਤੋਂ ਜਲਦ ਮੰਗ ਮੰਨੀ ਜਾਵੇ ਨਹੀਂ ਤਾਂ ਇਹਦੀ ਅੱਗ ਪੂਰੇ ਪੰਜਾਬ ਵਿੱਚ ਲੱਗੂਗੀ ਸਟ੍ਰਾਈਕ ਕਰਨ ਤੋਂ ਪਹਿਲੇ ਕਿ ਪਹਿਲੇ ਮੈਮੋਰੰਡਮ ਦਿੱਤਾ ਮੈਮੋਰੰਡਮ ਅਸੀਂ ਸਟ੍ਰਾਈਕ ਕਰਨ ਤੋਂ ਪਹਿਲਾਂ ਦੇ ਦਿੱਤਾ ਸੀਗਾ ਔਰ 10 ਦਿਨ ਦਾ ਇਹਨਾਂ ਨੂੰ ਟਾਈਮ ਦਿੱਤਾ ਸੀ ਕੱਲ 10 ਦਿਨ ਪੂਰੇ ਹੋ ਚੁੱਕੇ ਆ ਸੋ ਸਾਡੇ ਜਿਹੜੇ ਮਜਾਰੇ ਆ ਰੋਸ ਪ੍ਰਦਰਸ਼ਨ ਅੱਜ ਤੋਂ ਸ਼ੁਰੂ ਹੋ ਚੁੱਕੇ ਆ ਕੱਲ ਤੋਂ ਅਸੀਂ ਅਸੀਂ ਕੋਈ ਇੱਕ ਚੌਂਕ 'ਚ ਜਾਵਾਂਗੇ ਫਿਰ ਦੂਏ ਚੌਂਕ 'ਚ ਜਾਵਾਂਗੇ ਸਰਕਾਰ ਦੇ ਖਿਲਾਫ ਜਿਹੜੀ ਆ ਨਾਰੇਬਾਜੀ ਕੀਤੀ ਜਾਊਗੀ ਸਰਕਾਰ ਦੇ ਖਿਲਾਫ ਜਿਹੜਾ ਰੋਸ ਰੱਖਿਆ ਜਾਊਗਾ ਸਪਾਈ ਸੇਵ ਤੋ ਅੱਜ ਦਾ ਜਿਹੜਾ ਸਾਡਾ ਏਜੰਡਾ ਸਿਰਫ ਇਹੀ ਹੈ ਕਿ ਕਿੰਨੇ ਦਿਨ ਚੱਲੂਗਾ ਤੁਹਾਡਾ ਇਹ ਅਨਮਿੱਤੇ ਸਮੇਂ ਵਾਸਤੇ ਸਾਡੀ ਸਟ੍ਰਾਈਕ ਚੱਲਣੀ ਆ ਸਾਡੀ ਗੱਲਬਾਤ ਵੀ ਚੱਲ ਰਹੀ ਆ ਜੇ ਸਾਨੂੰ ਟਾਈਮ ਦਿੱਤਾ ਗਿਆ ਤਾਂ ਜਰੂਰ ਜਾ ਕੇ ਚੰਡੀਗੜ੍ਹ ਗੱਲ ਕਰਾਂਗੇ ਪਰ ਜਿਹੜੀ ਆ ਸਟ੍ਰਾਈਕ ਲਗਾਤਾਰ ਚੱਲੂਗੀ ਜਰੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨ ਹੋ ਰਹੀਆਂ ਨਹੀਂ ਚਾਹਨਾ ਆ ਕਿ ਪਿਛਲੇ ਦਿਨੀ ਇੱਕ ਬਾਈਟ ਆਈ ਸੀਗੀ ਆਪਜੀ ਨੂੰ ਪਤਾ ਹੀ ਹੋਣਾ ਵਾ ਕਿ ਜਿਹੜਾ ਸਫਾਈ ਸੇਵਕਾਂ ਨੂੰ ਕਿਹਾ ਗਿਆ ਵਾ ਦਫਤਰ ਦੇ ਆਊਟਸੋਰਸ ਸਟੇ ਕੋਸ਼ਿਸ਼ਾਰਤੀ ਅੰਸਰਾ ਵੱਲੋਂ ਕਿ ਸਮਰਥਨ ਨਹੀਂ ਦਿੱਤਾ ਜਾਣਾ ਸੋ ਅਸੀਂ ਅੱਜ ਇਹ ਤੁਹਾਨੂੰ ਦੱਸਣਾ ਚਾਹੁੰਦੇ ਆ ਮੀਡੀਆ ਰਾਈ ਕਿ ਨਾ ਤਾਂ ਅਸੀਂ ਸਮਰਥਨ ਤੁਹਾਡੇ ਕੋਲੋਂ ਕਦੀ ਮੰਗਿਆ ਔਰ ਨਾ ਹੀ ਸਫਾਈ ਸੇਵਕਾਂ ਨੂੰ ਸਮਰਥਨ ਦੀ ਲੋੜ ਆ ਇਹ ਇੱਕ ਤਾਕਤਵਰ ਕੌਮ ਆ ਜਿਹੜੀ ਆਪਣੇ ਹੱਕਾਂ ਨੂੰ ਸਰਕਾਰ ਤੋਂ ਮਨਾਣਾ ਚੰਗੀ ਤਰ੍ਹਾਂ ਜਾਣਦੀ ਆ ਸੋ ਸਾਨੂੰ ਤੁਹਾਡੇ ਸਮਰਥਨ ਦੀ ਨਾ ਪਹਿਲਾਂ ਕਦੀ ਲੋੜ ਪਈ ਆ ਔਰ ਨਾ ਹੀ ਭਵਿੱਖ ਵਿੱਚ ਪੈਣੀ ਆ ਇਹ ਸਾਰੇ ਜਿੰਨੇ ਬੰਦੇ ਆ ਇਹ 바ਵਾ ਸਾਹਿਬ ਦੀ ਫੌਜ ਆ ਇਹਨਾਂ ਨੂੰ ਫਾਈਟ ਵੀ ਕਰਨੀ ਆਂਦੀ ਔਰ ਆਪਣੇ ਹੱਕ ਵੀ ਚੰਗੀ ਤਰ੍ਹਾਂ ਲੈਣੇ ਆਂਦੇ ਆ ਔਰ ਦੂਸਰੀ ਗੱਲ ਕੀਤੀ ਗਈ ਆ ਕਿ ਇਹਨਾਂ ਨੇ ਨਿੱਜੀ ਫਾਇਦੇ ਲੈ ਗਏ ਆ ਜੇ ਕੋਈ ਨਿੱਜੀ ਫਾਇਦਾ ਅਜੇ ਤੱਕ ਕਾਰਪੋਰੇਸ਼ਨ ਤੋਂ ਲੈ ਗਏ ਆ ਤਾਂ ਮੈਂ ਓਪਨਲੀ ਦੱਸਣਾ ਚਾਹੁੰਦਾ ਆ ਕਿ ਆਪਣੇ ਘਰ ਦੇ ਆ ਦੇ ਗਲਤ ਸਰਟੀਫਿਕੇਟ ਬਣਵਾ ਕੇ ਉਹਨਾਂ ਕੋਲੋਂ ਨੌਕਰੀ ਕਰਾਈ ਗਈ 10-12 ਸਾਲ ਸਰਕਾਰ ਕੋਲੋਂ ਨਕਲੀ ਸਰਟੀਫਿਕੇਟ ਲੈ ਕੇ ਤਨਖਾਹਾਂ ਲਈਆਂ ਗਈਆਂ ਵਾ ਔਰ ਜਿਸ ਵੇਲੇ ਅਸੀਂ ਇਸ ਇਨਕੁਆਇਰੀ ਨੂੰ ਖੁਲਾਇਆ ਤੇ ਉਸ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਗਿਆ ਪਰ ਇਹ ਜਿਹੜੀ ਇਨਕੁਆਇਰੀ ਆ ਅਸੀਂ ਦੁਆਰਾ ਖੁਲਾਰ ਹੈ ਕਿਉਂਕਿ ਜੇ ਕੋਈ ਪਰਸਨਲੀ ਆ ਕੇ ਸਫਾਈ ਕਰਮਚਾਰੀ ਯੂਨੀਅਨ ਨੂੰ ਜੋਦੇ ਕਿਸੇ ਨੁਮਾਇੰਦੇ ਨੂੰ ਟਾਰਗੇਟ ਕਰੂਗਾ ਤਾਂ ਯੂਨੀਅਨ ਵੀ ਚੁੱਪ ਨਹੀਂ ਬੈਠੇਗੀ ਇਟ ਦਾ ਜਵਾਬ ਪੱਥਰ ਨਾਲ ਦਵਾਂਗੇ ਔਰ ਜਲਦੀ ਇਹ ਜਿਹੜੀ ਇਨਕੁਆਇਰੀ ਖਲਾ ਕੇ ਜਿੰਨੀ ਰਿਕਵਰੀ ਬਣਦੀ ਆ ਉਹ ਅਸੀਂ ਪਵਾਵਾਂਗੇ ਔਰ ਇਸ ਦੇ ਨਾਲ-ਨਾਲ ਮੈਂ ਆਪ ਜੀ ਨੂੰ ਇਹ ਵੀ ਦੱਸ ਦੇਣਾ ਚਾਹਨਾ ਵਾ ਕਿ ਜੇ ਕਿਸੇ ਨੇ ਨਿੱਜੀ ਫਾਇਦੇ ਲਏ ਆ ਤਾਂ ਸਾਡੇ ਸਾਬਕਾ ਪ੍ਰਧਾਨ ਜਿਹੜੇ 2019 ਦੇ ਵਿੱਚ ਨਾ ਦਿੱਤੇ ਗਏ ਸੀਗੇ ਪ੍ਰਧਾਨਗੀ ਤੋਂ ਜਿਸ ਵੇਲੇ ਕਰੋਨਾ ਕਾਲ ਦੇ ਵਿੱਚ ਪ੍ਰਧਾਨਗੀ ਮੇਰੇ ਕੋਲ ਆਈ ਆ ਉਸ ਵੇਲੇ ਉਹਨਾਂ ਨੂੰ ਪ੍ਰਧਾਨਗੀ ਤੋਂ ਰਾਜ਼ ਦਿੱਤਾ ਸੀ ਕਿਉਂਕਿ ਉਹਨਾਂ ਦੀ ਕਾਰਜ ਕੁਜਾਰੀ ਤੋਂ ਸਾਰੇ ਮੁਲਾਜ਼ਮ ਖੁਸ਼ ਬਹੁਤ ਸੀਗੇ ਖੁਸ਼ ਇਸ ਤਰ੍ਹਾਂ ਸੀਗੇ ਕਿ ਜੇ ਐਨ ਕੇ ਬੈਂਕ ਦੇ ਵਿੱਚ ਖਾਤੇ ਖਲਵਾ ਕੇ ਕਮਿਸ਼ਨਰ ਲਈਆਂ ਗਈਆਂ ਮੁਲਾਜ਼ਮਾਂ ਦੇ ਲੋਨ ਕਰਾ ਕੇ ਕਮਿਸ਼ਨਰ ਲੈ ਕੇ ਆਪਣਾ ਘਰ ਭਰ ਕੇ ਸਿਰਫ ਉਹਨਾਂ ਨੇ ਆਪਣਾ ਘਰ ਭਰ ਕੇ ਆਪਣੀਆਂ ਦੁਕਾਨਦਾਰੀਆਂ ਚਲਾਈਆਂ 3 ਸਾਲ ਮੁਲਾਜ਼ਮ ਦਾ 1 ਰੁਪਿਆ ਨਹੀਂ ਵਧਾ ਸਕੇ ਕੋਈ ਕੰਮ ਨਹੀਂ ਕਰਾਇਆ ਇਸ ਕਰਕੇ ਉਹਨਾਂ ਨੂੰ ਪ੍ਰਧਾਨਗੀ ਤੋਂ ਲਾਤਾਂ ਗਿਆ ਸੀ ਤੇ ਅੱਜ ਉਸ ਤੋਂ ਬਾਅਦ ਜਿਹੜੀ ਪ੍ਰਧਾਨਗੀ 19 ਤੋਂ ਲੈ ਕੇ 25 ਤੱਕ ਸਫਾਈ ਕਰਮਚਾਰੀ ਯੂਨੀਅਨ ਦੀ ਉਹ ਮੇਰੇ ਕੋਲ ਹੈ ਔਰ ਮੈਂ ਇੱਕ ਚੀਜ਼ ਤੁਹਾਨੂੰ ਦੱਸਣੀ ਚਾਹਨਾ ਵਾਂ ਫੋਟੋ ਸੀ ਕਿ ਕਿੱਥੇ ਗਈ ਚਾਹੇ ਤੁਸੀਂ ਇਹ ਫੋਟੋ ਕੈਪਚਰ ਕੀਤੀ ਆ 2019 ਦੇ ਵਿੱਚ ਇਹੀ ਬੰਦੇ ਜਿਹੜੇ ਕਹਿੰਦੇ ਅਸੀਂ ਸਮਰਥਨ ਨਹੀਂ ਕਰਦੇ 2019 ਦੇ ਵਿੱਚ ਇਹ ਬੰਦੇ ਜਰੋ ਪ੍ਰਧਾਨਗੀ ਦੀ ਕਮਾਂਡ ਸਾਡੇ ਕੋਲ ਆਈ ਆ ਇਹ ਸਾਡੇ ਕੋਲ ਖੜੇ ਸੀ ਇਹ ਦਲ ਬਦਲੂ ਲੋਕ ਆ ਸਿਰਫ ਪੋਲੀਟੀਕਲ ਬੰਦਿਆ ਦੀ ਚਮਚਾਗਰੀ ਕਰਨ ਵਾਸਤੇ ਐਦਾਂ ਦੀਆਂ ਜਿਹੜੀਆਂ ਮਨ ਘੜਤ ਕਹਾਣੀਆਂ ਕੱਢਦੇ ਆ ਗਲਤ ਬਿਆਨਬਾਜ਼ੀ ਕਰਦੇ ਔਰ ਵਾਲਮੀਕੀ ਸਮਾਜ ਨੂੰ ਗਲਤ ਮੈਸੇਜ ਦਿੰਦੇ ਆ ਆਪਸ ਵਿੱਚ ਪਾੜ ਪਣ ਵਾਲੀ ਗੱਲ ਕਰਦੇ ਆ ਮੈਂ ਫਿਰ ਵੀ ਇਹਨਾਂ ਨੂੰ ਕਹਿਣਾ ਚਾਹਨਾ ਕਿ ਕਿਸੇ ਦੇ ਮਗਰ ਲੱਗ ਕੇ ਲੜਾਈ ਨਾ ਕਰੋ ਇਸ ਚੀਜ਼ ਦਾ ਫਾਇਦਾ ਜਿਹੜਾ ਪ੍ਰਸ਼ਾਸਨ ਲੈ ਲੈਣਾ ਅਫਸਰਾਂ ਨੇ ਲੈਣਾ ਔਰ ਨੁਕਸਾਨ ਜਿਹੜਾ ਮੁਲਾਜ਼ਮ ਦਾ ਹੋ ਰਿਹਾ ਫਿਰ ਵੀ ਜੇ ਤੁਸੀਂ ਨਹੀਂ ਟਾਲਦੇ ਤੁਹਾਨੂੰ ਲੱਗਦਾ ਵਾ ਕਿ ਕਿਤੇ ਲੋਡ ਪਈ ਤਾਂ ਹੱਥੀ ਉਤਰਾਂਗੇ ਤਾਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਊਗਾ ਅਸੀਂ ਐਨੇ ਵੀ ਮਾੜੇ ਨਹੀਂ ਕਿ ਤੁਹਾਡਾ ਜਵਾਬ ਨਾ ਦੇਸੀ ਕਿ ਇੱਟ ਦਾ ਜਵਾਬ ਅਸੀਂ ਪੱਥਰ ਦੇ ਨਾਲ ਦਵਾਂਗੇ ਸਫਾਈ ਵਗੈਰਾ ਚੱਲਦੀ ਰਹੇਗੀ ਸ਼ਹਿਰ ਦੇ ਵਿੱਚ ਸਫਾਈ ਚੱਲਦੀ ਰਹੇਗੀ ਦੇਖੋ ਤੁਸੀਂ ਅੱਧੇ ਟਾਈਮ ਦੀ ਸਟ੍ਰਾਈਕ ਕੀਤੀ ਆ ਤੁਸੀਂ ਸਮਝਦਾਰ ਆ ਕਿ ਅਸੀਂ ਗਰਮੀ ਦੇ ਪ੍ਰਕੋਪ ਨੂੰ ਦੇਖਦੇ ਸ਼ਹਿਰ ਵਾਸੀਆਂ ਨੂੰ ਬਿਲਕੁਲ ਵੀ ਤੰਗ ਨਹੀਂ ਕਰਨਾ ਚਾਹਨੇ ਅਸੀਂ ਸ਼ਹਿਰ ਵਾਸੀਆਂ ਦੇ ਨਾਲ ਆ ਔਰ ਸ਼ਹਿਰ ਵਾਸੀਆਂ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਚਲਾਉਂਦੇ ਅਸੀਂ ਕਹਾਂਗੇ ਆਪਣੇ ਆਪਣੇ ਜਥੇਬੰਦੀ ਵੱਲੋਂ ਬਿਆਨ ਲਗਾਓ ਔਰ ਅਨਰਸ ਮਰਤਨ ਵੀ ਕਾਲਦਾ ਬਹੁਤ ਭਾਰੀ ਹੰਗਾਰਾ ਮਿਲ ਰਿਹਾ ਸਾਰੇ ਫੋਨ ਕਰ ਰਹੇ ਆ ਕਿ ਅਸੀਂ ਤੁਹਾਨੂੰ ਸਾਥ ਦੇਵਾਂਗੇ ਔਰ ਉਹਨਾਂ ਨੂੰ ਕਹਿੰਨੇ ਆ ਕਿ ਅਸੀਂ ਸਾਡਾ ਸਾਥ ਦਿਓ ਸਾਡੀਆਂ ਜਾਇਜ਼ ਮੰਗਾਵਾਂ ਕਿਸੇ ਨੂੰ ਵੀ ਅਸੀਂ ਨਹੀਂ ਚਾਹਨੇ ਕਿ ਗਰਮੀ ਦੇ ਵਿੱਚ ਕਿਸੇ ਨੂੰ ਵੀ ਜਿਹੜਾ ਇਦਾਰਾ ਸਾਹਮਣਾ ਕਰਨਾ ਪਵੇ ਔਰ ਜੇਕਰ ਇੱਕ ਗੱਲ ਕੀਤੀ ਗਈ ਕਿ ਪ੍ਰਮੋਸ਼ਨ ਪ੍ਰਮੋਸ਼ਨ ਦੀ ਗੱਲ ਮੈਂ ਜਰੂਰ ਤੁਹਾਡੇ ਅੱਗੇ ਰੱਖੂੰਗਾ ਇਹਨੂੰ ਪਲੀਜ਼ ਕੱਟਿਓ ਨਾ ਪ੍ਰਮੋਸ਼ਨ ਦੀ ਜਿਹੜੀ ਗੱਲ ਕੀਤੀ ਹੋਈ ਹੈ ਕਿ ਹੜਤਾਲ ਕਰਕੇ ਪ੍ਰਮੋਸ਼ਨ ਲੈ ਲਈ ਗਈ ਸੈਂਟਰੀ ਸੁਪਰਵਾਈਜ਼ਰ ਦੀ ਮੇਰੇ ਵੱਲੋਂ ਜੇ ਹੜਤਾਲ ਕਰਕੇ ਪ੍ਰਮੋਸ਼ਨ ਮਿਲਦੀ ਤਾਂ 52 ਦਿਨ ਦੀ ਹੜਤਾਲ ਮੇਰੀ ਪ੍ਰਧਾਨਗੀ ਹੇਠ ਇੱਕ ਹੋਈ ਆ 22 ਦਿਨ ਦੀ ਇੱਕ ਹੋਈ ਆ ਫਿਰ ਤਾਂ ਮੈਨੂੰ ਨਗਰ ਨਿਗਮ ਨੂੰ ਕਮਿਸ਼ਨਰ ਦੀ ਸੀਟ ਤੇ ਬਿਠਾ ਦੇਣਾ ਚਾਹੀਦਾ ਸੀ ਕਿਉਂਕਿ ਮੈਂ ਸਟ੍ਰਾਈਕ ਹੀ ਸਭ ਤੋਂ ਲੰਬੀ ਕੀਤੀ ਆ ਤੇ ਆਹ ਉਦੋਂ ਦਾ ਮੇਰੇ ਵਾਸਤੇ ਕੁਝ ਵੀ ਹੈ ਨਹੀਂ ਸੈਂਟਰੀ ਸੁਪਰਵਾਈਜ਼ਰ ਦਾ ਮੈਨੂੰ ਘੱਟੋ ਘੱਟ ਕਮਿਸ਼ਨਰ ਤਾਂ ਲਾਉਂਦੇ ਇਹ ਜਿਹੜੀ ਮੈਂ ਪ੍ਰੋਮੋਸ਼ਨ ਲਈ ਆ ਉਹ ਪ੍ਰੋਮੋਸ਼ਨ ਮੈਂ ਸੈਂਟਰੀ ਇਨਸਪੈਕਟਰ ਦਾ ਡਿਪਲੋਮਾ ਕਰਕੇ ਪੜ੍ਹਾਈ ਕਰਕੇ ਲਈ ਆ ਐਦਾਂ ਪ੍ਰੋਮੋਸ਼ਨ ਨਹੀਂ ਲਈ ਔਰ ਮੈਂ ਪ੍ਰੋਮੋਸ਼ਨ ਪੜ੍ਹਾਈ ਕਰਕੇ ਲਈ ਕਿਉਂਕਿ ਮੇਰੀ ਸਾਰੀ ਫੈਮਿਲੀ ਪੜ੍ਹੀ ਲਿਖੀ ਸੀ ਮੈਂ ਚੋ ਦੇ ਵਿੱਚ ਖੋਤਿਆਂ ਦੀਆਂ ਪੂੰਛਾਂ ਮਰੋੜ ਕੇ ਪ੍ਰੋਮੋਸ਼ਨ ਨਹੀਂ ਲਈ ਆ ਮੈਂ ਪੜ੍ਹਾਈ ਕਰਕੇ ਜਿਹੜੀ ਇਨਕੁਆਰੀ ਜਿਹੜੀ ਸੀਗੀ ਦੇਖੋ ਜੀ ਮਿੰਤਦਰਲਾ ਕੀਤਾ ਗਿਆ ਸੀ ਸਾਡੇ ਕੋਲ ਕਾਫੀ ਬੰਦੇ ਆਏ ਸੀ ਕੁਝ ਪੋਲੀਟੀਕਲ ਬੰਦੇ ਵੀ ਵਿੱਚ ਪੈ ਗਏ ਕਿ ਛੱਡੋ ਇਹਨਾਂ ਨੂੰ ਬੰਦ ਕਰ ਦਿਓ ਅੱਜ ਇਸ ਟਾਈਮ ਖੁੱਲੂਗਾ ਕੱਲ ਨੂੰ ਕਈ ਖੁੱਲ ਜਾਣੇ ਆ ਇਸ ਕਰਕੇ ਅਸੀਂ ਉਹਨੂੰ ਕੁਝ ਚਿਰ ਲਈ ਡਿਲੇਅ ਕਰ ਦਿੱਤਾ ਸੀਗਾ ਪਰ ਇਹ ਹੁਣ ਜਿਹੜੀਆਂ ਵਾਰ-ਵਾਰ ਹਰਕਤਾਂ ਹੋ ਕੇ ਸਾਹਮਣੇ ਆ ਰਹੀਆਂ ਮੈਂ ਸੋ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਆਂ ਮੇਰੀ ਸਾਡੀ ਜਿਹੜੀ ਗੱਲ ਆ ਜਿਹੜੇ ਮੋਹਾਲੀ ਧਰਨਾ ਲੱਗਾ ਸੀ ਉਹਨਾਂ ਦੇ ਆਗੂ ਸੀਗੇ ਉਹਨਾਂ ਨਾਲ ਵੀ ਹੋਈ ਆ ਜਿਹੜੇ ਨਕਲੀ ਸਰਟੀਫਿਕੇਟ ਲਗਾ ਕੇ ਨੌਕਰੀਆਂ ਕਰ ਰਹੇ ਸੀ ਉਹ ਕਹਿੰਦੇ ਜਦੋਂ ਮਰਜ਼ੀ ਤੁਸੀਂ ਸਾਡੇ ਕੋਲ ਆ ਜਾਓ ਜਿਹੜੇ ਮੁੱਦਾ ਚੱਕਣਾ ਪਿਆ ਆਪਾਂ ਬਿਲਕੁਲ ਨਾਲ ਆ ਪਰ ਇਹ ਜਿਹੜੀ ਰਿਕਵਰੀ ਆ ਤਨਖਾਹ ਕਮੇਟੀ ਦੀ ਲਈ ਗਈ ਆ ਇਹ ਰਿਕਵਰੀ ਅਸੀਂ ਜ਼ਰੂਰ ਪਵਾਵਾਂਗੇ ਇਹਨਾਂ ਦੇ ਉੱਤੇ ਇਹ ਕਲਮ ਚੱਕ ਕੇ ਲਈ ਆ ਠੀਕ ਹੈ ਜੀ ਇਸ ਕਰਕੇ ਜਿਹੜਾ ਨਿੱਜੀ ਸਵਾਰ ਦਾ ਸਾਡਾ ਇਸ ਵਿੱਚ ਕੋਈ ਨਿੱਜੀ ਸਵਾਰਥ ਨਹੀਂ ਆ। ਹਾਂ ਇੱਕ ਗੱਲ ਤੇ ਸਵਾਰਥੀ ਜ਼ਰੂਰ ਆ ਸੀ। ਇਹ ਅਸੀਂ ਇਹਨਾਂ ਦੀ ਤਨਖਾਹ 3000 ਤੋਂ 12000 ਕਰਾਈ ਆ। ਇਹਨਾਂ ਨੂੰ ਤੇਲ ਸਾਬਣ ਕੱਚੇ ਬੰਦੇ ਹੋ ਕੇ ਵੀ ਇਹਨਾਂ ਨੂੰ ਤੇਲ ਸਾਬਣ ਗੁੜ ਦਵਾਇਆ ਵਾ। ਇਹਨਾਂ ਨੂੰ ਡੀਸੀ ਰੈਡ ਕਰਾਉਣ ਵਾਸਤੇ ਹੜਤਾਲਾਂ ਕੀਤੀਆਂ। ਇਹਨਾਂ ਨੂੰ ਪੱਕੇ ਕਰਾਉਣ ਵਾਸਤੇ ਗਾਂਹ ਹੜਤਾਲਾਂ ਕਰ ਰਹੇ। ਜੇ ਮੈਂ ਇਹਨਾਂ ਗੱਲਾਂ ਤੇ ਸਵਾਰਥੀ ਆ ਆਪਣੀ ਕੌਮ ਦੇ ਸਵਾਰਨ ਵਾਸਤੇ ਕੁਝ ਤੇ ਹਾਂ ਮੈਂ ਮੰਨਦਾ ਮੈਂ